ਵਾਹਿਗੁਰੂ ਜੀ ਕਾ ਖਾਲਸਾ।
ਇਹ ਕਿਤੇ ਮੀਡੀਆ 'ਚ ਪਾਉਂਗੇ?
ਆਪਣਾ ਲੱਖੇ, ਵਾਕਿਆ ਹੀ ਤੁਸੀਂ ਪੰਜਾਬ ਉਹਨਾਂ ਲਿਖੀ ਜਾਓ, ਡਾਇਰੀ ਪਈ ਹੈ।
ਕਰ ਲੈਣੇ ਸਾਈਨ।
ਹਾਂ, ਇਹਨਾਂ ਨੂੰ ਭੇਜ ਦਿੰਦੇ ਆਪਣੀ।
ਮੇਨ ਮੇਨ ਆਗੂਆਂ ਦੇ ਸਾਰੇ ਹੋ ਗਏ ਨੇ।
ਤਾਂ ਚਲੋ ਵਿਸ਼ਵਾਸ ਕਰ ਲੈਂਦਾ ਵੀ ਇੱਕ ਅੱਧੀ ਪੇਮੈਂਟ ਚਲੋ ਰੈਗੂਲਰ ਬੰਦੇ ਨੂੰ ਦੇਤੀ, ਲੇਕਿਨ
ਸਰ, ਮੇਰੀ ਇੱਕ ਗੱਲ ਸੁਣੋ, ਤੁਸੀਂ ਕਹਿੰਦੇ ਪੇਮੈਂਟ ਦਿੱਤੀ, ਤੁਸੀਂ ਮੇਰੇ ਉਰੇ ਆ ਕੇ ਮਹੱਲੇ 'ਚ ਪੁੱਛੋ, ਆ ਕੇ ਬਾਲਟੀ ਮਾਰੀ, ਅੱਜ ਵੀ ਦੇਖ ਲਓ, ਤੁਹਾਨੂੰ ਕੱਪੜੇ ਦਿਖਾਣਾ ਘਰ 'ਚ ਜਾ ਕੇ।
ਉਹਨਾਂ ਸੁਣ ਲਓ, ਉਹ ਬਾਲਟੀ ਛੱਡ ਦਿਓ
ਭਾਜੀ, ਬਾਲਟੀ ਮਾਰੀ ਦੀ ਕੋਈ ਗੱਲ ਨਹੀਂ, ਨਹੀਂ
ਤੁਸੀਂ ਤੇ
ਯਾਰ, ਉਹ ਗੱਲ
ਗਲਤੀ ਨਹੀਂ।
ਹੈ ਹੀ ਨਹੀਂ ਸਰ ਉਸ ਟਾਈਮ 'ਚ। ਇਹ ਪਹਿਲਾਂ ਦੀ ਗੱਲ ਕਰ ਰਹੇ ਡੀਐਫਐਲ ਵਾਲਿਆਂ ਦੀ, ਤੁਸੀਂ ਤਾਂ ਹੁਣ ਆ ਰਹੇ ਆ।
ਭਾਜੀ,
ਹੌਲੀ ਗੱਲ ਕਰਨੀ, ਆਰਾਮ ਨਾਲ,
ਫਿਰ
ਮੈਨੂੰ 15, ਮੇਰੀ ਗੱਲ ਸੁਣੋ, ਮੈਨੂੰ ਤਾਂ 15 ਸਾਲ ਹੋ ਗਏ
ਗੁਰਪਾਲ ਜੀ, ਇੱਕ ਗੱਲ ਸੁਣੋ,
ਨਹੀਂ ਨਹੀਂ,
ਇੱਥੇ ਕੰਮ ਕਰਦਿਆਂ ਨੂੰ।
ਆਰਾਮ ਨਾਲ,
ਫਿਰ ਉਹੀ ਆ ਨਾ, ਤੁਸੀਂ ਧੱਕਾ।
ਮੈਨੂੰ ਤੁਸੀਂ ਕਹਿ ਰਹੇ ਹੋ ਵੀ ਅਸੀਂ ਹੁਣ ਆ ਰਹੇ ਹਾਂ,
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਨੂੰ ਤਾਂ 15 ਸਾਲ ਹੋ ਗਏ
ਕਿਰਪਾਲ, ਗੱਲ ਸੁਣ ਲੈ ਮੇਰੀ ਕਿਰਪਾਲ
ਕਿੰਨੇ ਸੁਨੇਹੇ
ਇੱਥੇ ਕੰਮ ਕਰਦਿਆਂ
ਜੀ।
ਲਾਏ ਆ ਤੁਹਾਨੂੰ?
ਨੂੰ।
ਕਿੰਨੇ ਸੁਨੇਹੇ ਤੁਸੀਂ ਹੁਣ ਸਾਲ ਤੋਂ ਲਾ ਰਹੇ ਨਾ, ਮੈਂ 2017 ਚ ਲਾਉਣਾ, ਮੈਂ 2017 ਤੋਂ ਮੈਨੂੰ ਲਿਸਟ ਦਿਓ ਕੱਢ ਕੇ ਮੇਰੀ।
ਦੋ ਇੱਕ ਸਾਲ ਹੋ ਗਿਆ, ਇੱਕ ਸਾਲ ਹੋ ਗਿਆ ਤੁਹਾਨੂੰ ਸੁਨੇਹਾ ਬਾਰ-ਬਾਰ ਇਸੇ ਚੀਜ਼ ਪਿੱਛੇ ਲੱਗ ਰਹੇ ਸੀ ਨਾ ਵੀ ਦੇਖੋ ਲੀਗਲ ਕਾਰਵਾਈ ਹੋ ਰਹੀ ਹੈ, ਕਿਰਪਾਲ ਜੀ ਮਿਲੋ, ਘਰੇ ਕਾਰਡ ਦੇ ਕੇ ਜਾਂਦੇ ਰਹੇ, ਨੰਬਰ ਦੇ ਕੇ ਜਾਂਦੇ ਰਹੇ ਵੀ ਤੁਸੀਂ ਆਓ ਜੇ ਕੋਈ।
ਸਰ, ਮੈਂ ਤਾਂ ਕਹਿੰਦਾ ਮੇਰੀ ਸਟੇਟਮੈਂਟ ਕਢਾਓ ਮੇਰੀ ਫਾਈਲ।
ਜੀ, ਹੁਣ ਦੂਸਰੀ ਹੋ ਗਈ। ਦੇਖੋ, DHFL ਸੀ ਪਹਿਲਾਂ, ਨਹੀਂ ਸਹੀ ਚੱਲ ਰਹੀ ਸੀ, NCLT ਚ ਗਈ, ਔਨ ਰਿਕਾਰਡ NCLT ਚ ਗਈ, RBI ਦੇ ਅੰਡਰ ਆਈ। RBI ਦੇ ਅੰਡਰ ਆਉਣ ਤੋਂ ਬਾਅਦ ਪੀਰਾਮਲ ਨੇ ਉਸ ਨੂੰ ਟੇਕ ਓਵਰ ਕਰ ਲਿਆ। ਇਹ ਨੈਚੁਰਲੀ ਬੜੀ ਬੜੀ ਕੰਪਨੀਆਂ 'ਚ ਇਵੇਂ ਹੋ ਜਾਂਦਾ ਹੈ।
ਹਾਂ, ਚਲ ਚੱਲ ਜਾਂਦਾ, ਚੱਲ ਜਾਂਦਾ, ਚੱਲ ਜਾਂਦਾ।
ਠੀਕ ਹੈ, ਇਹਨਾਂ ਕੋਲ ਪ੍ਰੋਪਰਲੀ।
ਕੀ ਕਰਿਆ, ਉਹ ਨਿਲਾਮੀ ਦਾ ਕਰਤਾ ਉਹਨਾਂ ਨੇ ਅੱਜ ਵੀ ਇਹ ਕਬਜ਼ਾ ਲਿਆ ਜਾਊਗਾ ਇਹਦਾ ਜੀ, ਗਾਹਾਂ ਨਿਲਾਮ ਕੀਤਾ ਜਾਊਗਾ ਤੁਹਾਡਾ ਘਰ ਤੇ ਉਹ ਤੋਂ ਪੈਸੇ ਪੂਰੇ ਕੀਤੇ ਜਾਣਗੇ। ਇਹ ਜਦੋਂ ਸਾਡੇ ਕੋਲ ਇਹਨੇ ਰੱਖੀ ਹੈ ਗੱਲ, ਅਸੀਂ ਇਹ ਫੈਸਲਾ ਕਰ ਲਿਆ ਵੀ ਬਿਲਕੁਲ ਵੀ। ਵੈਸੇ ਤੁਹਾਨੂੰ ਮੈਂ ਇੱਕ ਗੱਲ ਹੋਰ ਵੀ ਦੱਸ, ਉਹ ਪਤਾ ਨਹੀਂ ਕਿੱਧਰ ਚਲਿਆ ਗਿਆ ਜੀ, ਉਹਨੇ ਇਹਨੂੰ ਤਾਂ ਦੱਸ ਨਹੀਂ ਰਹੇ, ਤੋਂ ਤਾਂ ਮੰਗ ਰਹੇ ਨੇ ਪੈਸੇ। ਉਹ ਤਾਂ ਕਹਿ ਨਹੀਂ ਰਿਹਾ ਵੀ ਆਏ ਨੇ, ਕੋਈ ਨਵੀਂ ਕੰਪਨੀ ਆ ਗਈ ਜਿਹੜੀ ਇਹਦੇ ਕੋਲ ਹੋਰ ਬੰਦੇ ਭੇਜਦੇ ਨੇ, ਇਹਦੇ ਕੋਲੋਂ ਵੈਸੇ ਵੀ ਲੈ ਗਏ ਨੇ ਪੈਸੇ।
ਪੀਰਾਮਲ ਜੀ ਆ ਗਈ, ਪਹਿਲਾਂ ਡੀਐਫ ਵਾਲੇ
ਉਹ ਇਹਦੇ ਕੋਲ ਕਈ ਵਾਰ ਵੈਸੇ ਲੈ ਗਏ, ਇਹਦੇ ਕੋਲ ਪੈਸੇ ਪਹਿਲਾਂ ਲੈ ਜਾ ਚੁੱਕੇ ਨੇ ਕੁਛ, ਔਰ ਉਹਨਾਂ ਦੀ ਵੀ ਕੋਈ ਰਸੀਦ ਨਹੀਂ, ਕੋਈ ਪਤਾ ਨਹੀਂ, ਕੋਈ ਲੈਣੀ ਨਹੀਂ ਦੇਣੀ ਨਹੀਂ, ਪਤਾ ਨਹੀਂ ਕਿਹੜੀ ਕੰਪਨੀ ਹੈ।
5 ਲੱਖ, 3 ਲੱਖ, 1 4 1 ਜੀ।
ਅਸੀਂ ਇੱਕੋ ਗੱਲ ਕਹਿੰਦੇ ਆ ਵੀ ਵੇਖੋ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇਹ ਗੱਲ ਸਾਰਿਆਂ ਨੂੰ ਦੱਸ ਦੇਣੀ ਚਾਹੁੰਦਾ ਵੀ ਕੁਛ ਕੁ ਬੈਂਕ ਜਿਹੜੇ ਨੇ, ਸਾਰਿਆਂ ਦਾ ਨਾਂ ਨਹੀਂ ਇਹ ਲੈਂਦੇ, ਕੁਛ ਕੁ ਬੈਂਕ ਇਹੋ ਜਿਹੇ ਨੇ ਜਿਨ੍ਹਾਂ ਨੇ ਲੁੱਟ ਮਚਾਈ ਹੋਈ ਹੈ। ਬਿਲਕੁਲ ਉਹਨਾਂ ਦੀ ਲੁੱਟ ਹੈ ਜਿਹੜੀ ਉਹ ਨਹੀਂ ਚੱਲਣ ਦੇਊਗੀ, ਗੁੰਡਾਗਰਦੀ ਨਹੀਂ ਚੱਲਣ ਦਿੱਤੀ ਜਾਊਗੀ। ਜੋ ਅਸੀਂ ਇਹ ਨਹੀਂ ਗੱਲ ਕਹਿੰਦੇ ਕੋਈ ਪੈਸੇ ਲੈ ਕੇ ਭਰੇ ਹੀ ਨਾ ਕਿਸੇ ਨੂੰ, ਜਿਹੜਾ ਲੈਂਦਾ ਉਹ ਮੋੜਦਾ, ਪਰ ਇਹਦੇ ਕੋਲ ਤੇ ਪੂਰੇ ਭਰ ਬੈਠਾ, ਡਬਲ ਲੈਂਡ ਹੈ ਇਹਦੇ ਕੋਲੋਂ। ਇਸ ਕਰਕੇ ਅਸੀਂ ਕਿਸੇ ਨਾਲ ਵੀ ਧੱਕਾ ਜਿਹੜਾ ਉਹ ਬਿਲਕੁਲ ਨਹੀਂ ਹੋਣ ਦੇਵਾਂਗੇ, ਔਰ ਨਾ ਇਸ ਪਰਿਵਾਰ ਦੇ ਨਾਲ ਜਿਹੜਾ ਧੱਕਾ ਹੁੰਦਾ। ਅਗਰ ਜੇ ਨਾ ਉਹ ਮੁੜੇ, ਬੈਂਕ ਵਾਲਿਆਂ ਨੇ ਜ਼ਬਰਦਸਤੀ ਕਰਨੀ ਚਾਹੀ, ਅਸੀਂ ਤਗੜਾ ਸੰਘਰਸ਼ ਹੈ ਜਿਹੜਾ ਸ਼ਾਂਤਮਈ ਤਰੰਗ ਜਿਹੜਾ ਸੰਘਰਸ਼ ਅਸੀਂ ਪਹਿਲੋਂ ਵੀ ਕਰਦੇ ਰਹੇ ਹਾਂ, ਹੁਣ ਵੀ ਸ਼ਾਂਤ ਇਸ ਘਰ ਦੇ ਵਿੱਚ ਸਰਦਾਰ ਕਿਰਪਾਲ ਸਿੰਘ ਰਹੂਗਾ, ਹੋਰ ਕੋਈ ਨਹੀਂ ਆ ਸਕਦਾ, ਨਾ ਕੋਈ ਬੈਂਕ ਵੜ ਸਕਦੀ, ਨਾ ਅਸੀਂ ਵੜਨ ਦੇਣੀ ਹੈ। ਇਹ ਸਾਡਾ ਫੈਸਲਾ ਪੱਕਾ ਹੋ ਚੁੱਕਾ ਸਾਰੀ ਯੂਨੀਅਨ ਦਾ। ਨਾਰੇ ਲਾ ਦੋ।
ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ।
ਜਿੰਦਾਬਾਦ, ਜਿੰਦਾਬਾਦ।
ਹਾਂਜੀ, ਮੈਂ ਕਿਰਪਾਲ ਸਿੰਘ ਜੀ ਸਨੌਰ ਜੀ, ਮੈਂ ਬੋਲ ਰਿਹਾ ਜੀ। ਮੇਰੇ ਨਾਲ ਧੱਕਾ ਹੋ ਰਿਹਾ ਜੀ। ਮੈਂ ਇਸ ਤਰ੍ਹਾਂ ਕਰਕੇ ਜੀ, ਮੈਂ ਇੱਕ ਲੋਨ ਲਿਆ ਸੀ DHFL ਤੋਂ ਜੀ, 2017 ਦੇ ਵਿੱਚ ਜੀ। 2017 ਤੋਂ ਲੋਨ ਲਿਆ ਜੀ। ਮੇਰੇ ਨਾਲ ਕਰਿਆ ਇਹਨਾਂ ਨੇ ਫਰੋਡਬਾਜੀ। ਪਹਿਲਾਂ ਤਾਂ ਲੋਨ ਲੈਣ ਤੋਂ ਪਹਿਲਾਂ ਇਹਨਾਂ ਦੇ ਬੈਂਕ ਦੇ ਬੰਦਿਆਂ ਨੇ ਮੇਰੇ ਕੋਲੋਂ 1,40,000 ਮੇਰੇ ਖਾਤੇ 'ਚ ਕਢਵਾ ਲਿਆ ਜੀ ਇਹਨਾਂ ਨੇ, ਅਤੇ 70,000 ਮੇਰੇ ਕੋਲ ਨਗਦ ਲੈ ਲਿਆ ਜੀ। ਇੱਕ ਮੈਡਮ ਸੀ, ਇੱਕ ਨਾਲ ਬੈਂਕ ਦਾ ਬੰਦਾ ਹੋਰ ਸੀ ਜੀ। ਹਾਂਜੀ, ਉਹ ਜਨਾਨੀ ਦੀ ਸਾਨੂੰ ਪਤਾ ਨਹੀਂ ਲੱਗਾ। ਜਦ ਮੇਰੇ ਖਾਤੇ 'ਚ 3.5 ਲੱਖ ਰੁਪਇਆ ਅਕਾਊਂਟ 'ਚ ਪਵਾਇਆ ਜੀ, ਤਾਂ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ 1 ਲੱਖ ਤੇ 1,40,000 ਰੁਪਈਆ ਵਿੱਚੋਂ ਵੀ ਉਹ ਨਿਕਲ ਗਿਆ ਜੀ। ਮੈਂ ਖਾਤਾ ਬਲੋਕ ਕਰਾਇਆ। ਮੈਂ ਜਦ ਇਹਨਾਂ ਨੇ ਮੇਰੇ ਕੋਲ ਇੱਕ ਸਿਕਿਉਰਿਟੀ ਤੌਰ 'ਤੇ ਚੱਕ ਲਿਆ ਸੀ ਜੀ 70,000 ਰੁਪਈਆ ਨਾ ਮੇਰੇ ਕੋਲ 30,000 ਇੱਕ ਲਿਆ, 40 ਇੱਕ ਲਿਆ ਜੀ। ਅਤੇ ਇੱਕ ਮੇਰੇ ਕੋਲ ਨਾ ਸਿਕਿਉਰਿਟੀ ਵਾਸਤੇ ਚੱਕ ਲਿਆ ਵੀ ਤੂੰ 20,000 ਮੇਰੇ ਕੋਲ ਹੋਰ ਲੱਗ ਗਏ ਮੰਗਣ, ਵੀ 20,000 ਹੋਰ ਦੇ। ਫਿਰ ਮੈਨੂੰ ਕਹਿੰਦੇ ਜੇ ਨਹੀਂ 20,000 ਹੈਗਾ ਤਾਂ ਮੈਨੂੰ ਇੱਕ ਚੈੱਕ ਦੇ ਦਿਓ। ਮੈਂ ਖਾਲੀ ਚੈੱਕ ਸਾਈਨ ਕਰਕੇ ਮੇਰੇ ਕੋਲ।
ਇਹ ਕਿਸ ਨੇ ਕਿਹਾ ਜੀ ਤੁਹਾਨੂੰ?
ਇਹ ਰਾਜ ਕੌਰ ਜਨਾਨੀ ਆ ਜੀ, ਪਟਿਆਲੇ ਤੋਂ ਹੈ ਜੀ, ਤ੍ਰਿਪੜੀ ਤੋਂ ਜੀ।
ਅੱਛਾ ਜੀ।
ਤਾਂ ਉਸ ਤੋਂ ਬਾਅਦ ਜੀ ਚਲੋ ਜੀ, ਮੈਂ ਇਹਨਾਂ ਨੇ ਮੈਨੂੰ 3.5 ਲੱਖ ਰੁਪਇਆ ਮੇਰੇ ਖਾਤੇ 'ਚ ਜਿਵੇਂ ਪੇਮੈਂਟ ਆਈ ਹੈ, ਹਜ਼ਾਰ ਰੁਪਈਆ ਮੇਰੇ ਅਕਾਊਂਟ ਦੇ ਵਿੱਚ ਇਹਨਾਂ ਨੇ ਜਦ ਹੀ ਕਢਵਾ ਲਿਆ ਜੀ। ਮੈਂ ਖਾਤਾ ਖੁਲਵਾਇਆ, ਮੇਰਾ ਬਲੋਕ ਕਰਵਾਇਆ ਸੀ, ਖੁਲਵਾਇਆ ਉਸ ਟਾਈਮ ਨਾਲ ਦੀ ਨਾਲ ਕਢਵਾ ਲਿਆ ਜੀ ਇਹਨਾਂ ਨੇ। ਤਾਂ 1,40,000 ਇਹ ਲੈ ਗਏ ਜੀ ਅਤੇ 70,000 ਮੇਰੇ ਕੋਲ ਲੈ ਗਏ। ਲੱਖ ਰੁਪਏ ਦੀ ਮੇਰੀ ਇੰਸ਼ੋਰੈਂਸ ਕਰਤੀ ਇਹਨਾਂ ਦੀ, ਮੇਰੇ ਬਿਨ ਪੁੱਛਣ ਤੋਂ, ਮੈਨੂੰ ਪਤਾ ਨਹੀਂ ਜੀ ਹੈ ਉਹ ਵੀ ਲੱਖ ਰੁਪਈਆ। ਮੈਂ ਬਹੁਤ ਪੈਸੇ ਭਰ ਚੁੱਕਿਆ ਜੀ। ਅਤੇ ਹੁਣ ਦੇਖੋ ਸਰ, ਮੈਂ ਇਹਨਾਂ ਨੂੰ ਮੇਰੇ ਘਰ ਕਿੰਨੀ ਵਾਰੀ ਆਏ ਨੇ, ਧੱਕਾ ਕਰਦੇ ਨੇ, ਬਹੁਤ ਜ਼ਬਰਦਸਤੀ ਕਰਦੇ। ਮੇਰੇ ਘਰ ਦੀ ਪੇਂਟ ਦੀ ਬਾਲਟੀ ਮਾਰੀ ਅਤੇ ਇਹਨਾਂ ਨੇ ਹੋਰ ਵੀ ਬਹੁਤ ਕੁਛ ਕਰਿਆ ਜੀ। ਘਰ 'ਚ ਵੀ ਮੇਰੇ ਘਰ ਦੀ ਦੇ ਕੱਪੜੇ ਸਾਰੇ ਪੇਂਟ ਨਾਲ ਲਿਬੜੇ ਪਏ, ਬੁਰਸ਼ ਪਿਆ ਜੀ ਘਰ। ਜਦੋਂ ਆਉਂਦੇ ਨੇ ਪੰਜ ਸੱਤ ਧਮਕੀਆਂ ਦਿੰਦੇ ਆ ਕੇ ਜੀ ਅਸੀਂ ਚੰਡੀਗੜ੍ਹ ਤੋਂ, ਅਸੀਂ ਇਹ ਕਰ ਦੇਣਾ, ਉਹ ਕਰ ਦੇਣਾ। ਘਰ ਨੂੰ ਤਾਲਾ ਮਾਰਨ ਵਾਸਤੇ ਗਏ। ਉਸ ਤੋਂ ਬਾਅਦ ਫੇਰ ਆਏ ਜੀ ਇਹ ਪੰਜ ਸੱਤ ਜਣੇ ਜੀ। ਇਹਨਾਂ ਨੇ ਮੇਰੇ ਘਰ ਆ ਕੇ ਬੜਾ ਗਾਹ ਪਾਇਆ ਜੀ। ਉਸ ਤੋਂ ਬਾਅਦ ਮੈਨੂੰ ਨਾਲ ਦੀ ਨਾਲ ਹੀ ਅਟੈਕ ਹੋ ਗਿਆ ਜੀ। ਮੈਂ ਹਸਪਤਾਲ 'ਚ ਰਿਹਾ, ਸਨੌਰ 'ਚ ਕਰਾਈ ਜੀ, ਸਾਡੀ ਕੋਈ ਸੁਣਵਾਈ ਨਹੀਂ ਉਸ ਟਾਈਮ 'ਚ ਹੋਈ ਜੀ। ਉਸ ਤੋਂ ਬਾਅਦ ਮੈਂ ਅਮਰ ਹਸਪਤਾਲ ਕਰਾਈ ਰੱਖਿਆ ਇਹਨਾਂ ਦਾਖਲ ਜੀ। ਡੇਢ ਮਹੀਨਾ ਮੈਂ ਅਮਰ ਹਸਪਤਾਲ 'ਚ ਰਿਹਾ ਜੀ। ਉੱਥੋਂ ਉਹਨਾਂ ਨੇ ਜਵਾਬ ਦੇ ਦਿੱਤਾ ਜੀ, ਕਹਿੰਦੇ ਜੀ ਕਰਿਆ ਜੀ। ਮੈਨੂੰ ਨਿਆਂ ਦਿੱਤਾ ਜਾਏ। ਮੇਰੇ 'ਤੇ 12 ਲੱਖ ਰੁਪਈਆ ਲੋਨ ਲਿਆ ਜੀ, ਮੈਂ 12 ਲੱਖ ਤੋਂ ਉੱਪਰ ਭਰ ਚੁੱਕਿਆ। 5 ਲੱਖ ਰੁਪਈਆ ਮੇਰੇ ਕੋਲ ਜਿਹੜਾ ਦੂਸਰੇ ਬੰਦੇ ਲੈ ਗਏ ਨੇ, 3 ਲੱਖ ਇੱਕ ਲੈ ਗਏ ਨੇ, 4 ਇੱਕ ਲੈ ਗਏ ਜੀ। 7 ਲੱਖ ਰੁਪਈਆ ਸਾਡੇ ਕੋਲ ਲੈ ਗਏ ਨੇ, ਜਿਹੜੇ 4 ਲੱਖ ਦੀ ਰਸੀਦ ਪਹਿਲਾਂ ਦੇ ਗਿਆ ਅਤੇ 2 ਲੱਖ ਦੀ ਫਿਰ ਦੇ ਗਿਆ ਜੀ। 3 ਲੱਖ ਹੋ ਗਿਆ ਜੀ, 5 ਲੱਖ ਹੋ ਗਿਆ ਜੀ। 5 ਲੱਖ ਦੀ ਬੱਸ ਆ ਕੇ ਮੈਂ ਘਰ ਨਹੀਂ, ਮੈਂ ਝਾਂਸੀ ਗੱਡੀ ਲੈ ਕੇ ਗਿਆ ਸੀ ਜੀ। ਉਸ ਤੋਂ ਬਾਅਦ ਮੇਰੇ ਘਰ ਦੀ ਬਿਮਾਰ ਰਹਿੰਦੀ ਜੀ, ਉਹਨੂੰ ਕਹਿੰਦੇ ਜੀ ਤੁਹਾਡਾ ਨਾ ਰਜਿਸਟਰੀ ਬੰਬੇ ਤੋਂ ਆ ਗਈ ਹੈ ਵੀ ਤੁਸੀਂ ਰਜਿਸਟਰੀ ਤੁਹਾਨੂੰ ਲਿਆ ਕੇ ਦਿੰਦੇ ਹਾਂ, ਵੀ ਤੁਹਾਨੂੰ ਰਸੀਦਾਂ ਦਿਓ। ਉਹਨਾਂ ਨੇ ਚਾਚਾ 5 ਲੱਖ ਦਾ ਉਹ ਵੀ ਲੈ ਗਏ ਜੀ, ਵਿੱਚੋਂ ਹੋਰ ਰਸੀਦਾਂ ਕੱਢ ਕੇ ਲੈ ਗਏ ਜੀ, ਜਿਹੜੀਆਂ ਰਸੀਦਾਂ ਇਹਨਾਂ ਨੇ ਬੈਂਕ ਮਾਲ ਜੀ। ਬੈਂਕ ਆ ਜੀ ਕੋਈ ਨਵਾਂ, ਬੜਾ ਧੱਕਾ ਕਰ ਰਹੇ ਸਾਡੇ ਤਾਂ, ਬਹੁਤ ਜ਼ਿਆਦਾ ਨਜਾਇਜ਼ ਹੋ ਰਹੀ ਹੈ ਜੀ। ਹਾਂਜੀ, ਤਾਂ ਇਹ ਆ ਵੀ ਸਾਨੂੰ ਨਿਆਂ ਦਿੱਤਾ।
ਕੀ ਕਹਿ ਰਹੇ ਹੋ?
ਧਮਕੀਆਂ ਦੇ ਰਹੇ ਜੀ, ਕਹਿੰਦੇ ਜੀ ਅਸੀਂ ਕਬਜ਼ਾ ਕਰਨੇ ਤੇ ਬਾਹਰ ਨਿਕਲੋ ਜੀ। ਸਾਨੂੰ ਤੇ ਬਾਹਰ ਨਿਕਲੋ ਜੀ, ਤੇ ਬਹੁਤ ਜ਼ਿਆਦਾ ਧਮਕੀ ਦੇ। 21 ਲੱਖ ਰੁਪਈਆ ਮੇਰੇ ਕੋਲ ਹੋਰ ਮੰਗ ਰਹੇ ਜੀ, 12 13 ਲੱਖ, 12 ਲੱਖ ਲੋਨ ਲਿਆ ਜੀ ਮੈਂ, 12 ਤੋਂ ਉੱਪਰ ਭਰ ਚੁੱਕਿਆ, 21 ਲੱਖ ਰੁਪਈਆ ਹੋਰ ਮੇਰੇ ਕੋਲ ਮੰਗ ਰਹੇ ਆ ਜੀ। ਇਹ ਧੱਕਾ ਨਹੀਂ ਹੋਰ ਕਿਆ ਜੀ, ਨਜਾਇਜ਼ ਹੋ ਰਹੀ ਮੇਰੇ ਨਾਲ ਕਰੀ ਆ ਜੀ। ਕੋਈ ਸਾਡੀ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਫਿਰ ਮੈਂ ਪਠਾਨ ਮਾਜਰੇ, ਜਦੋਂ ਮੇਰਾ ਪੈਸੇ ਲੈ ਕੇ ਭੱਜੇ, ਪਠਾਨ ਮਾਜਰੇ ਦੇ ਬੰਦੇ ਕੋਲ ਵੀ ਗਿਆ ਮੈਂ, ਅਸੀਂ ਬੜਾ ਭੱਜੇ ਆ ਜੀ, ਸਾਨੂੰ ਕੋਈ ਕੰਪਨੀ ਨਹੀਂ ਲੱਭੀ। DHFL ਕਿੱਥੇ ਚਲੀ ਗਈ ਹੈ, ਹੋਰ ਕੰਪਨੀ ਨਵੀਂ ਆਈ ਜਿਹੜੀ ਸਾਨੂੰ।
ਸਰ, ਇਹਨਾਂ ਨੇ ਨਾ ਕਿਰਪਾਲ ਸਿੰਘ ਜੀ ਨੇ ਲੋਨ ਲਿਆ ਸੀ ਸਾਡੇ ਬੈਂਕ ਤੋਂ।
ਕਿੰਨਾ ਜੀ?
ਕਿਰਪਾਲ ਸਿੰਘ ਜੀ ਨੇ।
ਕਿੰਨਾ ਲੋਨ ਲਿਆ ਸੀਗਾ?
ਨੀਅਰ ਅਬਾਊਟ ਇਹਨਾਂ ਨੇ 13 ਦੇ ਆਸ-ਪਾਸ ਲਿਆ ਸੀ।
ਅੱਛਾ ਜੀ।
ਤੇ ਇਹਨਾਂ ਦੇ ਅਕੋਰਡਿੰਗਲੀ ਇਹ ਕਹਿ ਰਹੇ ਆ ਕਿ ਵੀ ਅਸੀਂ ਤਾਂ ਸਾਰਾ ਪੇਮੈਂਟ ਕਰ ਚੁੱਕੇ ਹਾਂ, ਲੇਕਿਨ ਸਾਡੇ ਕੋਲ ਜਿਹੜੀ ਇਸ ਟਾਈਮ ਇਹਨਾਂ ਦੀ ਅਮਾਊਂਟ ਪੈਂਡਿੰਗ ਸ਼ੋਅ ਕਰ ਰਹੀ ਹੈ, ਉਹ ਨੀਅਰ ਅਬਾਊਟ 21 ਲੱਖ ਦੇ ਆਸ-ਪਾਸ ਹਲੇ ਵੀ ਪੈਂਡਿੰਗ ਸ਼ੋਅ ਕਰ ਰਹੀ ਹੈ। ਹੁਣ ਜੇ ਇਹ ਕਹਿ ਰਹੇ ਆ ਕਿ ਵੀ ਅਸੀਂ 3 ਲੱਖ ਦਾ ਚੈੱਕ ਇੱਕ ਦਿੱਤਾ ਕਿਸੇ ਨੂੰ, 4 ਲੱਖ ਦਾ ਪੇਮੈਂਟ ਇੱਕ ਦਿੱਤੀ ਹੈ, ਅਸੀਂ ਕਹਿ ਰਹੇ ਸਰ, ਸਾਨੂੰ ਪਤਾ ਹੀ ਨਹੀਂ ਜਦ ਕਿਸ ਬੰਦੇ ਨੂੰ ਪੇਮੈਂਟ ਦਿੱਤੀ ਹੈ ਇਹਨਾਂ ਨੇ।
ਲੇਕਿਨ ਲੈਫ ਕੇ ਬੰਦੇ ਜਿਹੜੇ ਹੈਗੇ ਆ,
ਜਾਂ ਤਾਂ ਉਸ ਬੰਦੇ ਦਾ ਨਾਮ ਹੋਵੇ ਜਾਂ ਉਹਦਾ ਨੰਬਰ ਹੋਵੇ, ਮੋਬਾਈਲ ਨੰਬਰ ਹੋਵੇ।
ਜਿਹੜੀ ਲੇਡੀਜ਼ ਦਾ ਨਾਮ ਰੱਖ ਰਹੇ ਹੈ, ਜੇ ਲੇਡੀਜ਼ ਦਾ ਨਾਮ ਰੱਖ ਰਹੇ ਵੀ ਤ੍ਰਿਪੜੀ ਕੀ ਹੈ, ਜਿਹਨੇ ਚੈੱਕ ਲਗਾ ਕੇ ਪੇਮੈਂਟ ਕਢਾਈ ਹੈ, ਕਿਆ ਬੈਂਕ ਵੱਲੋਂ ਕੋਈ ਕਾਰਵਾਈ ਹੋਈ ਲੇਡੀਜ਼ ਤੇ?
ਸਾਨੂੰ ਉਸ ਲੇਡੀ ਦਾ ਹੀ ਨਹੀਂ ਪਤਾ ਕੌਣ ਹੈ ਕੌਣ ਨਹੀਂ ਹੈ। ਹੁਣ ਇਹ ਮੇਰੀ ਗੱਲ ਸੁਣੋ, ਏਜੰਟ ਨੂੰ ਜੇ ਇਹ ਆਪਣੀ ਤਰਫ ਤੋਂ ਲੋਨ ਕਰਵਾਉਣ ਵਾਸਤੇ ਕੋਈ ਅਮਾਊਂਟ ਦਿੰਦੇ ਆ, ਬੈਂਕ ਨੇ ਕਦੀ ਕਿਸੇ ਨੂੰ ਨਹੀਂ ਕਿਹਾ ਕਿ ਵੀ ਸਾਨੂੰ ਖਾਲੀ ਚੈੱਕ ਦਿਓ।
ਤੁਸੀਂ ਮੰਨਦੇ ਹੋ ਕਿ ਬੈਂਕ 'ਚ ਤੁਸੀਂ
ਇਹਨਾਂ ਨੇ ਜਿਹੜੀ ਅਮਾਊਂਟ ਦਾ ਆਹ ਦਿੱਤਾ ਹੈ, ਚੈੱਕ ਦਿੱਤਾ ਹੈ, ਉਹ ਖਾਲੀ ਚੈੱਕ ਦਿੱਤਾ ਹੈ।
ਮੰਨਦੇ ਹੋ ਕਿ ਬੈਂਕ 'ਚ ਜਿਹੜਾ ਡਿਪਾਰਟਮੈਂਟ ਜਾਂ ਏਜੰਟ ਕੰਮ ਕਰ ਰਹੇ ਉਹਨਾਂ ਬਾਰੇ ਤੁਹਾਨੂੰ ਕੋਈ ਜਾਣਕਾਰੀ ਨਹੀਂ ਹੈ, ਬਾਹਰ ਕੌਣ ਕੀ ਕਰ ਰਿਹਾ, ਬੈਂਕ ਦਾ ਨਾਮ ਲੈ ਕੇ?
ਏਜੰਸੀ, ਮੇਰੀ ਗੱਲ ਸੁਣੋ, ਬੈਂਕ 'ਚ ਪ੍ਰੋਪਰਲੀ ਆਉਣ, ਆਪਣਾ ਬੈਂਕ ਦੇ ਥਰੂ ਲੋਨ ਲੈਣ। ਬੈਂਕ ਦਾ ਕੋਈ ਵੀ EMPLOYEES ਪੈਸਾ ਨਹੀਂ ਮੰਗ ਸਕਦਾ। ਜੇ ਏਜੰਟ ਜਿਹੜੇ ਹੈਗੇ ਆ ਏਜੰਟ ਦੇ ਥਰੂ ਜਾ ਰਹੇ ਆ, ਤਾਂ ਕਿਉਂ ਜਾ ਰਹੇ ਆ ਏਜੰਟ ਦੇ ਥਰੂ?
ਕੀ ਬੈਂਕ ਇਸ ਕੀ ਵੈਰੀਫਿਕੇਸ਼ਨ ਨਹੀਂ ਕਰਦਾ ਜਿਹੜਾ ਏਜੰਟ ਸਾਡੇ ਕੋਲ ਆਇਆ ਠੀਕ ਹੈ, ਗਲਤ ਹੈ?
ਸਰ, ਏਜੰਟ ਦੇ ਸਾਡੇ ਕੋਲ ਕੋਡ ਹੁੰਦੇ ਨੇ। ਬੈਂਕ ਇਕੱਲਾ ਇਵੇਂ ਤਾਂ ਚੱਲ ਨਹੀਂ ਸਕਦਾ। ਬੈਂਕ ਬਿਲਕੁਲ ਹੋਏਗਾ।
ਤੇ ਕੋਰਟ ਦੇ ਜ਼ਰੀਏ ਤੁਸੀਂ ਦੇਖਿਆ ਕੌਣ ਹੈ, ਕਿਵੇਂ ਹੈ?
ਸਰ, ਸਾਨੂੰ ਕੀ ਪਤਾ ਇਹਨਾਂ ਨੇ ਉਸ ਦੇ ਨੂੰ ਪੇਮੈਂਟ ਦਿੱਤੀ ਹੈ ਜਾਂ ਚੈੱਕ ਦਿੱਤਾ ਹੈ। ਜੇ ਇਹਨਾਂ ਨੇ ਉਹਨੂੰ ਖਾਲੀ ਚੈੱਕ ਦਿੱਤਾ ਤਾਂ ਕਾਹਦੇ ਵਾਸਤੇ ਦਿੱਤਾ ਹੈ?
ਹੁਣ ਕੀ ਕਾਰਵਾਈ ਕੀ ਹੈ ਹੁਣ ਤੁਹਾਡੇ ਵੱਲੋਂ?
ਕਾਰਵਾਈ ਤਾਂ ਸਰ ਇਹੀ ਹੈ ਕਿ ਵੀ ਇਹਨਾਂ ਨੂੰ ਕਿਹਾ ਕਿ ਵੀ ਹਾਂ, ਤੁਸੀਂ ਸੋਮਵਾਰ ਜਾਂ ਮੰਗਲਵਾਰ ਨੂੰ ਆਫਿਸ ਆ ਜਾਓ, ਉੱਥੇ ਬੈਠ ਕੇ ਇੱਕ ਇਹਨਾਂ ਦਾ ਹੈਗਾ ਕਿ ਵੀ ਸਟੇਟਮੈਂਟ ਸਾਨੂੰ ਚਾਹੀਦੀ ਹੈ, ਅਸੀਂ ਸਟੇਟਮੈਂਟ ਵੀ ਦੇ ਦਾਂਗੇ। ਜੋ ਵੀ ਸੈਟਲਮੈਂਟ ਜੇ ਕਰਨੀ ਚਾਹੁੰਦੇ ਆ ਤਾਂ ਉਹ ਅਮਾਊਂਟ ਜਿਹੜੀ ਹੋਏਗੀ ਉਹ ਆਪਾਂ ਬੈਠ ਕੇ ਸੈਟਲ।